ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ, ਸੂਏ ਵਿੱਚ ਕੁਝ ਬੰਦੇ ਆ ਰਹੇ ਹਨ ਅਤੇ ਕੁਝ ਆਸੇ-ਪਾਸੇ ਹਨ। ਇਹ ਮਾਮਲਾ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਿੰਨ ਬੱਚੇ ਸੂਏ ਵਿੱਚ ਨਹਾ ਰਹੇ ਸੀ, ਜਿਨ੍ਹਾਂ ਵਿੱਚੋਂ ਇੱਕ ਬੱਚਾ ਡੁੱਬ ਚੁੱਕਿਆ ਹੈ ਤੇ ਦੋ ਨੂੰ ਬਚਾ ਲਿਆ ਗਿਆ ਹੈ। ਇਹ ਜੋ ਬੰਦੇ ਨੇ, ਨੌਜਵਾਨ ਚੱਲੇ ਹੋਏ ਨੇ, ਇਹ ਸਮਾਓ ਪਿੰਡ ਤੋਂ ਚੱਲੇ ਹੋਏ ਨੇ, ਜਵਾਹਰਕੇ ਤੋਂ ਕਾਫੀ ਅੱਗੇ ਲੰਘ ਚੁੱਕੇ ਨੇ। ਇਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਮਾਓ ਪਿੰਡ ਦੇ ਤਿੰਨ ਬੱਚੇ ਸੂਏ ਉੱਪਰ ਨਹਾਉਣ ਗਏ ਸੀ, ਜਿਨ੍ਹਾਂ ਵਿੱਚੋਂ ਇੱਕ ਬੱਚਾ ਡੁੱਬ ਗਿਆ, ਦੋ ਨੂੰ ਮੌਕੇ ਤੇ ਬਚਾ ਲਿਆ ਗਿਆ ਸੀ। ਜਿਨ੍ਹਾਂ ਨੇ ਦੱਸਿਆ ਕਿ ਜਦੋਂ ਉਹ ਨਹਾ ਰਹੇ ਸੀ ਤਾਂ ਇੱਕ ਬੱਚੇ ਨੂੰ ਕੁੱਦਣਾ ਤੈਰਨਾ ਨਹੀਂ ਆਉਂਦਾ ਸੀ ਅਤੇ ਉਹ ਪਾਣੀ ਦੇ ਤੇਜ਼ ਵਹਾਅ ਵਿੱਚ ਤੈਰ ਗਿਆ ਤੇ ਬੱਚੇ ਨੂੰ ਸਵੇਰੇ ਤੋਂ ਹੀ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੁੰਡੇ ਦੀ ਉਮਰ 15 ਸਾਲ ਹੈ। ਜੋ ਫੋਟੋ ਮੋਬਾਈਲ ਵਿੱਚ ਵਿਖਾ ਰਹੇ ਹਨ, ਇਹ ਬੱਚਾ ਹੈ ਜਿਸ ਦੀ ਉਮਰ 15 ਸਾਲ ਹੈ। ਤੁਸੀਂ ਇਹ ਫੋਟੋ ਵੇਖ ਸਕਦੇ ਹੋ। ਜੇ ਕਿਸੇ ਨੂੰ ਪਤਾ ਲੱਗੇ ਤਾਂ ਇਸ ਵਿੱਚ ਇਹਨਾਂ ਨੇ ਨੰਬਰ ਵੀ ਬੋਲਿਆ ਹੈ, ਤਾਂ ਜਾਣਕਾਰੀ ਵੀ ਜ਼ਰੂਰ ਦੇਣਾ। ਸਮਾਓ ਪਿੰਡ ਤੋਂ ਚੱਲੀਆਂ ਹੋਈਆਂ ਇਹ ਟੀਮਾਂ ਜਵਾਹਰਕੇ ਤੋਂ ਅੱਗੇ ਲੰਘ ਚੁੱਕੀਆਂ ਨੇ। ਇਹ ਕਾਫੀ ਦੂਰ ਜਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ
ਆ ਗਿਆਨੀ ਨੂੰ।
ਗਿਆਨੀ, ਕਿੱਥੋਂ ਚੱਲੇ ਹੋ ਬਾਈ ਤੁਸੀਂ?
ਅਸੀਂ ਭੀਖੀ ਤੋਂ ਚੱਲੇ ਹਾਂ ਜੀ।
ਅੱਛਾ, ਕਿੰਨੇ ਸਾਲ ਦਾ ਸੀ ਮੁੰਡਾ?
15 ਸਾਲ ਦਾ ਸੀ ਜੀ।
ਅੱਛਾ, ਨਹਾਉਣ ਗਿਆ ਸੀ ਜਾਂ ਕਿਵੇਂ ਡਿੱਗਿਆ?
ਉਹ ਨਹਾਉਣ ਹੀ ਗਿਆ ਸੀ ਜੀ, ਤਿੰਨ ਮੁੰਡੇ ਸੀ ਜੀ।
ਅੱਛਾ, ਬਾਕੀ ਦੂਜੇ ਦੋ ਨੇ ਦੱਸਿਆ ਫਿਰ?
ਹਾਂ ਜੀ ਹਾਂ, ਉਹਨਾਂ ਨੇ ਦੱਸਿਆ ਜੀ।
ਅੱਛਾ, ਉੱਥੇ ਭਿੱਖੀ ਤੋਂ ਹੀ ਐਂ ਚੱਲੇ ਹੋ ਤੁਸੀਂ?
ਹਾਂਜੀ ਹਾਂਜੀ, ਭੀਖੀ ਤੋਂ ਚੱਲੇ ਹਾਂ ਜੀ।
ਅੱਛਾ, ਪੁਲਿਸ ਨੂੰ ਸੂਚਿਤ ਕੀਤਾ ਹੈਗਾ?
ਹਾਂਜੀ ਹਾਂਜੀ।
ਠੀਕ।
ਨਾਲ ਹੀ।
ਗਿਆਨੀ, ਨੰਬਰ ਬੋਲੀਂ ਇੱਕ ਦੋ ਯਾਰ, ਜੇ ਕਿਸੇ ਨੂੰ ਪਤਾ ਲੱਗੇ। ਨੀਚੇ ਥੱਲੇ ਆ, ਥੱਲੇ ਆ ਜਾ। ਫੋਨ ਨੰਬਰ ਬੋਲ ਜੇ ਗਾਹਾਂ ਕਿਸੇ ਪਿੰਡ 'ਚ ਪਤਾ ਲੱਗੇ।
ਨੰਬਰ ਹੈਗਾ 98773 48803।
ਇੱਕ ਵਾਰੀ ਹੋਰ ਬੋਲ।
98773 48803।
ਅੱਛਾ, ਭੀਖੀ ਤੋਂ ਡਿੱਗਿਆ ਬੱਚਾ ਇਹ?
ਭੀਖੀ, ਹਾਂਜੀ ਹਾਂ, ਸਮਾਂ ਤੋਂ ਡਿੱਗਿਆ ਜੀ।
ਅੱਛਾ, ਸਮਾਂ ਦਾ ਹੈਗਾ?
ਨਹੀਂ ਨਹੀਂ, ਮੋਹਰ ਸਿੰਘ ਵਾਲੇ ਦਾ ਜੀ।
ਅੱਛਾ, ਬੱਚਾ ਮੋਹਰ ਸਿੰਘ ਵਾਲੇ ਦਾ।
ਹਾਂ ਜੀ, ਨਹਾਉਣ ਆਏ ਸੀਗੇ ਉੱਥੇ ਜੀ ਉਹ।
ਅੱਛਾ, ਕਿੰਨੀ ਕੁ ਉਮਰ ਦੱਸਿਆ?
15-16 ਸਾਲਾਂ ਦਾ ਹੀ ਹੈ ਜੀ।
ਅੱਛਾ, ਉੱਥੋਂ ਚੱਲੇ ਹੋਏ ਹੋ ਤੁਸੀਂ ਲੱਭਦੇ ਲੱਭਦੇ?
ਹਾਂਜੀ ਹਾਂ, ਸਮਾਂ ਤੋਂ ਜੀ।
ਠੀਕ।
ਕੰਡੇ ਡੇਗਤੇ ਹੁਣ।